ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ YouTube comment ਆਇਆ ਹੈ ਅਭਿਰੂਪ ਗੁਰੰਗ ਜੀ ਦਾ, ਸਾਡੀ ਮਹਾਭਾਰਤ ਨਾਲ ਸੰਬੰਧਿਤ ਵੀਡੀਓ ਤੇ। ਇਹ ਲਿਖਦੇ ਹਨ, ਮਹਾਭਾਰਤ ਸਾਡਾ ਸਤਿਕਾਰਤ ਧਾਰਮਿਕ ਗ੍ਰੰਥ ਹੈ, ਪਰ ਇਹ ਗੱਲ ਨਹੀਂ ਕਿ ਉਸ ਵਿੱਚ ਦੱਸੀ ਹਰ ਕਹਾਣੀ ਸੱਚੀ ਹੋਵੇ। ਕੁਝ ਕਹਾਣੀਆਂ ਲਿਖਣ ਵਾਲੇ ਦੀ ਕਲਪਨਾ ਵਿੱਚੋਂ ਵੀ ਆਈਆਂ ਹੋਣਗੀਆਂ, ਜਿਸ ਦਾ ਮੰਤਵ ਕਿਸੇ ਗੱਲ ਤੇ ਧਿਆਨ ਕੇਂਦਰਿਤ ਕਰਨਾ ਸੰਭਵ ਹੈ। ਮੈਂ ਨੇਪਾਲੀ ਹਿੰਦੂ ਹਾਂ ਅਤੇ ਹਿੰਦੂ ਹੋਣ ਤੇ ਮੈਨੂੰ ਮਾਣ ਹੈ, ਪਰ ਮੈਂ ਹਰ ਧਰਮ ਦਾ ਸਤਿਕਾਰ ਕਰਦਾ ਹਾਂ ਤੇ ਅਜਿਹੇ ਸ਼ਬਦ ਵਰਤਣ ਤੋਂ ਗੁਰੇਜ਼ ਕਰਦਾ ਹਾਂ ਜਿਨ੍ਹਾਂ ਨਾਲ ਹੋਰ ਧਰਮਾਂ ਦੇ ਮੰਨਣ ਵਾਲਿਆਂ ਦੀ ਆਸਥਾ ਨੂੰ ਠੇਸ ਪਹੁੰਚੇ। ਹਿੰਦੂ ਧਰਮ ਇੰਨਾ ਵੀ ਮਾੜਾ ਨਹੀਂ ਕਿ ਜਿੰਨਾ ਮਾੜਾ ਤੁਸੀਂ ਇਸ ਨੂੰ ਸਮਝਦੇ ਹੋ। ਭਾਰਤ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ ਅਤੇ ਅਸੀਂ ਨੇਪਾਲੀ ਤਾਂ ਗੁਆਂਢ ਵਿੱਚ ਘੱਟ ਗਿਣਤੀ ਹੀ ਹਾਂ। ਭਾਰਤ ਦੇ ਹਿੰਦੂ ਪੂਰੇ ਹਿੰਦੂ ਸਮਾਜ ਦਾ ਅਕਸ ਖਰਾਬ ਕਰ ਰਹੇ ਹਨ। ਹਜ਼ਾਰਾਂ ਸਾਲਾਂ ਤੋਂ ਗੁਲਾਮ ਹੋਣ ਕਰਕੇ ਇਹਨਾਂ ਨੇ ਸਾਨੂੰ ਬਦਨਾਮ ਕੀਤਾ ਹੈ, ਪਰ ਨੇਪਾਲੀ ਹਿੰਦੂ ਹੋਣ ਦੇ ਨਾਤੇ ਮੈਂ ਮਾਣ ਮਹਿਸੂਸ ਕਰਦਾ ਹਾਂ ਕਿ ਸਾਡੇ ਪੁਰਖਿਆਂ ਨੇ ਸਾਨੂੰ ਮਾਣਮੱਤਾ ਇਤਿਹਾਸ ਦਿੱਤਾ ਹੈ। ਗੋਰਖਿਆਂ ਨੂੰ ਸਾਰੀ ਦੁਨੀਆ ਵਿੱਚ ਪਿਆਰ ਅਤੇ ਸਤਿਕਾਰ ਦਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਨੇ ਆਪਣੀ ਧਰਤੀ ਲਈ ਜਾਨਾਂ ਵਾਰੀਆਂ ਅਤੇ ਕਦੇ ਪਿੱਠ ਨਹੀਂ ਦਿਖਾਈ। ਹਾਲਾਂਕਿ ਭਾਰਤੀ ਅਤੇ ਨੇਪਾਲੀ ਦੋਵੇਂ ਹਿੰਦੂ ਹੀ ਹਨ, ਪਰ ਅਸੀਂ ਭਾਰਤੀ ਹਿੰਦੂਆਂ ਨਾਲੋਂ ਬਿਲਕੁਲ ਵੱਖਰੇ ਹਾਂ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ Nepal ਆ ਕੇ ਦੇਖ ਸਕਦਾ ਹੈ ਕਿ ਅਸਲੀ ਹਿੰਦੂ ਕੌਣ ਹਨ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ Hinduism ਨੂੰ ਬੁਰਾ ਭਲਾ ਨਾ ਬੋਲੋ। ਭਾਰਤੀ ਨਸਲ ਹੀ ਮਾੜੀ ਹੈ, ਹਿੰਦੂ ਧਰਮ ਨਹੀਂ। ਇਹ ਸਵਾਰਥੀ ਲੋਕ Hinduism ਨੂੰ ਵਰਤ ਕੇ ਆਪਣੇ ਏਜੰਡੇ ਪੂਰੇ ਕਰਨ ਤੇ ਲੱਗੇ ਹੋਏ ਹਨ, ਜਿੱਥੇ ਇਹਨਾਂ ਨੇ ਕਈ ਹਿੰਦੂ ਗਰੁੱਪ ਖੜੇ ਕੀਤੇ ਹਨ ਜਿਨ੍ਹਾਂ ਦਾ ਕੰਮ ਸਿਰਫ ਨਫ਼ਰਤ ਫੈਲਾਉਣਾ ਹੈ, ਪਰ ਅਸੀਂ ਨੇਪਾਲੀਆਂ ਨੇ ਕਦੇ ਐਦਾਂ ਦੀਆਂ ਜਥੇਬੰਦੀਆਂ ਨਹੀਂ ਬਣਾਈਆਂ। ਮੈਂ ਹੋਰ ਧਰਮਾਂ ਦਾ ਸਤਿਕਾਰ ਕਰਦਾ ਹਾਂ ਤੇ ਉਹਨਾਂ ਕੋਲੋਂ ਵੀ ਇਹੀ ਆਸ ਕਰਦਾ ਹਾਂ। ਸਿੱਖ ਉਹ ਕੌਮ ਹੈ ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦਾ ਹਾਂ। ਮੈਂ ਭੁੱਲ ਨਹੀਂ ਸਕਦਾ ਕਿ ਸਿੱਖਾਂ ਨੇ ਭੂਚਾਲ ਸਮੇਂ Nepal ਦੀ ਕਿੰਨੀ ਮਦਦ ਕੀਤੀ ਸੀ। ਕਿਰਪਾ ਕਰਕੇ Hinduism ਬਾਰੇ ਗਲਤ ਨਾ ਬੋਲੋ ਇਹਨਾਂ ਸਵਾਰਥੀ ਭਾਰਤੀ ਬਾਂਦਰਾਂ ਕਰਕੇ। ਜੀ ਡਾਕਟਰ ਸਾਹਿਬ।
ਅ, ਅਭਿਰੂਪ ਗੁਰੰਗ ਜੀ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਇਹ ਸਾਨੂੰ ਲਗਾਤਾਰਤਾ ਨਾਲ ਲਿਖਦੇ ਨੇ ਔਰ ਪਿੱਛੇ ਇੱਕ ਲਿਖਤ ਜਿਹੜੀ ਕਿ ਵੀਰ ਮੇਘਰਾਜ ਸਿੰਘ ਦੀ ਸੀ, ਮਹਾਭਾਰਤ 'ਚ ਜਿਹੜਾ ਡਿਸੀਟ ਕਰੈਕਟਰ ਹੈ, ਧੋਖੇ ਦੇ ਕਰੈਕਟਰ ਨੂੰ ਬਿਆਨਦਿਆਂ ਉਹਨਾਂ ਨੇ ਦੱਸਿਆ ਸੀ ਕਿ ਭਾਈ ਕਿਵੇਂ ਧੋਖਾ ਕੀਤਾ ਔਰ ਅੱਜ ਵੀ ਸਾਡੀ ਕੌਮ ਦੇ ਨਾਲ ਕੀ ਹੋ ਰਿਹਾ।
ਜੀ।
ਅ, ਮੇਰਾ ਖਿਆਲ ਹੈ ਵੀ ਅ, ਅਭਿਰੂਪ ਗੁਰੰਗ ਜੀ ਨੇ ਉਹਨੂੰ ਇੱਕ ਡਿਫਰੈਂਟ ਕੰਟੈਕਸਟ ਦੇ ਵਿੱਚ ਦੇਖਿਆ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ Nepal ਦੇ ਵਿੱਚ ਜਿਹੜੇ ਬਹੁ ਗਿਣਤੀ ਮੰਨਣ ਵਾਲੇ ਨੇ, ਉਹ ਹਿੰਦੂ ਧਰਮ ਦੇ ਵਿੱਚ ਯਕੀਨ ਰੱਖਦੇ ਨੇ।
ਰਾਜਾਸ਼ਾਹੀ ਜਦੋਂ ਤੱਕ ਰਹੀ, ਹਿੰਦੂ ਧਰਮ ਸਰਕਾਰੀ ਧਰਮ ਸੀ Nepal ਦਾ, ਜਦੋਂ ਕਿ ਹੁਣ ਨਵੇਂ ਸੰਵਿਧਾਨ ਦੇ ਵਿੱਚ Nepal ਨੂੰ ਸੈਕੂਲਰ ਐਲਾਨਿਆ ਗਿਆ।
ਜੀ।
ਪਹਿਲੀ ਗੱਲ ਅਸੀਂ ਇਹ ਸਪਸ਼ਟ ਕਰ ਦਈਏ ਵੀ ਸਾਡਾ ਕਦੇ ਵੀ ਇਹ ਮਕਸਦ ਜਾਂ ਪਰਪਸ ਕਿਸੇ ਧਰਮ ਦੀ ਜਿਹੜੀ ਹੈ ਉਹ ਬੇਇੱਜ਼ਤੀ ਕਰਨਾ ਜਾਂ ਉਸ ਪ੍ਰਤੀ ਕੋਈ ਨਾ ਪੱਖੀ ਪ੍ਰਚਾਰ ਕਰਨਾ ਨਹੀਂ ਹੁੰਦਾ। ਪਰ ਕਿਉਂਕਿ ਜਦੋਂ ਤੁਹਾਡਾ ਵਾਹ ਉਸ ਕਿਸਮ ਦੇ ਲੋਕਾਂ ਦੇ ਨਾਲ, ਔਰ ਇਹਨਾਂ ਨੇ ਖੁਦ ਵੀ ਜਿਹੜੇ ਇੰਡੀਅਨ ਬ੍ਰਾਹਮਣਿਜ਼ਮ ਹੈ, ਔਰ ਮੇਰਾ ਖਿਆਲ ਹੈ ਅਸੀਂ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਸ਼ਬਦ Hinduism ਨਹੀਂ ਸੀ ਇਸਤੇਮਾਲ ਕਰਦੇ, ਬ੍ਰਾਹਮਣਿਜ਼ਮ ਕਰਦੇ ਸੀ, ਕਿਉਂਕਿ ਜਿਹੜਾ ਰੀਅਲ ਡਾਕਟਰੀਨ ਹੈ ਜਿਹੜੀ ਧੋਖੇ ਦੇ ਉੱਤੇ ਖੜੀ ਹੈ ਉਹ ਬ੍ਰਾਹਮਣਵਾਦ ਹੈ।
ਜੀ।
ਪਰ ਕਿਉਂਕਿ ਹੁਣ ਹਿੰਦੂਤਵਾ ਸ਼ਬਦ ਆ ਗਿਆ ਔਰ ਕਈ ਵਾਰ ਹਿੰਦੂਤਵਾ ਔਰ Hinduism ਸਿਨੋਨਿਮਸ ਅਰਥ ਬਣ ਗਏ। ਹਾਲਾਂਕਿ ਮੈਂ ਕੋਸ਼ਿਸ਼ ਕਰਦਾ ਆਪਣੀਆਂ ਲਿਖਤਾਂ 'ਚ ਕਿ ਮੈਂ ਹਿੰਦੂ ਦਹਿਸ਼ਤਗਰਦੀ ਕਹਿਣ ਦੀ ਥਾਂ ਹਿੰਦੂਤਵੀ ਦਹਿਸ਼ਤਗਰਦੀ ਕਹਿੰਦਾ ਜਾਂ ਹਿੰਦੂਤਵੀ ਆਤੰਕ ਕਹਿੰਦਾ, ਪਰ ਹੋ ਸਕਦਾ ਹੈ ਕਈ ਵਾਰੀ ਸਲਿੱਪ ਆਫ ਟੰਗ ਦੇ ਵਿੱਚ ਵੀ ਕੋਈ ਨਾ ਕੋਈ ਐਸੀ ਗੱਲ ਜਿਹਨਾਂ ਨੇ ਜਿਹਨੇ ਇਹਨਾਂ ਨੂੰ ਹਰਟ ਕੀਤਾ ਹੋਏ, ਕਿਉਂਕਿ ਇਹ ਬੜੇ ਇੱਕ ਇਮਾਨਦਾਰ ਇਨਸਾਨ ਨੇ, ਅਭਿਰੂਪ ਗੁਰੰਗ, ਉਹਨਾਂ ਦੀਆਂ ਲਿਖਤਾਂ ਤੋਂ ਹੀ ਮੈਂ ਇਹ ਕਹਿ ਸਕਦਾ।
ਜੀ।
ਔਰ ਉਹਨਾਂ ਨੇ ਆਪਣੇ ਜਜ਼ਬਾਤਾਂ ਦਾ ਪ੍ਰਗਟਾਵਾ ਵੀ ਕੀਤਾ ਹੈ। ਇਹਨਾਂ ਦੇ ਮਨ 'ਚ ਕੰਟੈਂਪਟ ਵੀ ਹੈ ਭਾਰਤੀ ਹਿੰਦੂਤਵੀਆਂ ਲਈ, ਉਹਨਾਂ ਨੇ ਕਿਸ ਕਿਸਮ ਦਾ ਜੋ Nepal ਦਾ ਹਾਲ ਕੀਤਾ। ਮੈਂ ਇਸ ਵੇਰਵੇ 'ਚ ਨਹੀਂ ਜਾਣਾ ਚਾਹੁੰਦਾ ਵੀ ਜਿਸ ਔਰ ਇਹਦੇ 'ਚ ਜਿੱਥੋਂ ਤੱਕ Nepal ਵਿਚਲੇ ਨੇਪਾਲੀਆਂ ਦਾ ਔਰ ਖਾਸ ਤੌਰ ਤੇ ਗੁਰਖਾ ਕੌਮ ਦਾ ਤਾਲੁਕ ਹੈ, ਉਸ ਬਾਰੇ ਤਾਂ ਸਾਡੇ ਵਿਚਾਰ ਇਹਨਾਂ ਤੋਂ ਇਹ ਜਾਣੂ ਨੇ, ਔਰ ਅਸੀਂ ਬੜੀ ਸਪਸ਼ਟਤਾ ਦੇ ਨਾਲ ਇਸ ਦੇ ਵਿੱਚ ਯਕੀਨ ਰੱਖਦੇ ਹਾਂ ਕਿ ਭਾਈ ਇਹ ਇੱਕ ਯੂਨੀਕ ਕੈਰੈਕਟਰ ਹੈ ਔਰ ਸੈਲਫ ਰਿਸਪੈਕਟ ਵਾਲੇ ਲੋਕ, ਔਰ ਜ਼ਾਹਰ ਹੈ ਵੀ ਜਦੋਂ ਤੁਸੀਂ ਜਿਸ ਧਰਮ ਦੇ ਵਿੱਚ ਵੀ ਯਕੀਨ ਰੱਖਦੇ ਹੋ ਉਹਨਾਂ ਦੇ ਲਈ ਜਿਸ ਕਿਸਮ ਦਾ ਹਿੰਦੂ ਧਰਮ, ਔਰ Nepal ਦੇ ਵਿੱਚ ਬੁੱਧਿਸਟ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਔਰ ਕਦੇ ਵੀ Nepal ਦੇ ਵਿੱਚ ਕੋਈ ਜਿਹੜੇ ਹੈ ਨਸਲੀ ਜਾਂ ਧਰਮ ਆਧਾਰਿਤ ਝਗੜੇ ਨਹੀਂ ਹੋਏ।
ਜੀ।
ਹਾਲਾਂਕਿ Nepal ਦੇ ਵਿੱਚ ਵੀ ਜਿਹੜਾ ਕਾਸਟ ਸਿਸਟਮ ਹੈ, ਖਾਸ ਤੌਰ ਤੇ ਦਲਿਤ ਵਰਗ ਜਾਂ ਜਿਹੜੇ ਦੂਜੇ ਨੇ, ਉਹ ਬੜੀ ਵਰਸਟ ਫਾਰਮ ਦੇ ਵਿੱਚ ਹੈ। ਸੋ ਮੈਂ ਸਮਝਦਾ ਵੀ ਇਹ ਇਸ਼ੂ ਇੱਕ ਡਿਫਰੈਂਟ ਇਸ ਦੀ ਇੰਟਰਪ੍ਰੀਟੇਸ਼ਨ ਵੀ ਹੈ, ਲੇਕਿਨ ਮੈਂ ਅਭਿਰੂਪ ਗੁਰੰਗ ਜੀ ਦੇ ਜਿਹੜੇ ਜਜ਼ਬਾਤ ਨੇ ਉਹਨਾਂ ਦੀ ਕਦਰ ਕਰਦਾ ਔਰ ਮੈਂ ਸਮਝਦਾ ਵੀ ਉਹਨਾਂ ਨੇ ਜੋ ਸਾਨੂੰ ਰਾਏ ਦਿੱਤੀ ਹੈ, ਜੋ ਐਡਵਾਈਸ ਕੀਤਾ ਹੈ, ਅਸੀਂ ਉਸ ਨੂੰ ਫੋਲੋ ਵੀ ਕਰਾਂਗੇ ਜ਼ਰੂਰ।
ਜੀ। ਜੀ।
ਲੇਕਿਨ ਮੈਂ ਸਮਝਦਾ ਵੀ ਜਦੋਂ ਤੁਸੀਂ ਕਿਸੇ ਚੀਜ਼ ਦੇ ਡੰਗੇ ਜਾਂਦੇ ਹੋ ਤੇ ਫਿਰ ਤੁਸੀਂ ਉਸ ਸਾਰੇ ਸਿਸਟਮ ਨੂੰ ਉਸ ਐਂਗਲ ਤੋਂ ਦੇਖਦੇ ਹੋ, ਕਿਉਂਕਿ ਸਿੱਖ ਕੌਮ ਦੇ ਨਾਲ ਇਸ ਧਰਮ 'ਚ ਯਕੀਨ ਰੱਖਣ ਵਾਲਿਆਂ ਨੇ ਵਾਅਦੇ ਕਰਕੇ ਮੁਕਰੇ, ਧੋਖਾ ਕੀਤਾ। ਪੰਜ ਸਦੀਆਂ ਦਾ ਇਤਿਹਾਸ ਜਿਹੜੀ ਬ੍ਰਾਹਮਣਵਾਦ ਦੀ ਡਾਕਟਰੀਨ ਹੈ ਉਸ ਦਾ ਆਧਾਰ ਇਹ ਹੈ। ਔਰ ਜਦੋਂ ਅਸੀਂ ਮਹਾਭਾਰਤ ਦੇ ਹਵਾਲੇ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਮਹਾਭਾਰਤ ਇੱਕ ਐਪਿਕ ਹੈ, ਔਰ ਉਸ ਦੇ ਵਿੱਚ ਜਦੋਂ ਅਸੀਂ ਗੱਲ ਕੀਤੀ ਸੀ ਕਿ ਇਸ ਕਿਸਮ ਦੇ ਤੌਰ ਤਰੀਕੇ ਨੇ ਕਿ ਕਿਵੇਂ ਤੁਸੀਂ ਕੀਤੇ ਇਕਰਾਰ ਨੂੰ ਜਾਂ ਦਿੱਤੇ ਵਰ ਨੂੰ ਉਸ ਤੋਂ ਕਿਵੇਂ ਪਿੱਛੇ ਹਟਣਾ ਔਰ ਫਿਰ ਕਿਵੇਂ ਉਹਦੀ ਜਸਟੀਫਿਕੇਸ਼ਨ ਕਰਨੀ ਹੈ।
ਜੀ।
ਸੋ ਇਹਦਾ ਕੋਈ ਜਿਹੜੇ ਫੇਥਫੁਲ ਨੇ ਉਹਨਾਂ ਦੇ ਨਾਲ ਇਹਦਾ ਤਾਲੁਕ ਨਹੀਂ ਹੈ, ਇਹ ਉਸ ਦਾ ਇੱਕ ਮਿਸਯੂਜ਼ ਹੈ ਉਸ ਵਿਚਾਰਧਾਰਾ ਦਾ ਕਿ ਕਿਵੇਂ ਈਵਨ ਉਸ ਦੇ ਵਿੱਚ ਵੀ ਜਿਹੜਾ ਆਪਣਾ ਕੰਮ ਅੱਗੇ ਤੋਰਨ ਦੇ ਲਈ ਜਿਹੜਾ ਇਖਲਾਕ ਹੈ ਜਾਂ ਟਰੂਥ ਹੈ ਉਸ ਵੱਲ ਵੀ ਪਿੱਠ ਕਰ ਲਈ ਗਈ। ਪਰ ਅਸੀਂ ਇਹਨਾਂ ਦੇ ਅਗੇਨ ਅਭਿਰੂਪ ਗੁਰੰਗ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਲਿਖਿਆ, ਔਰ ਜੇ ਸਾਡੇ ਕਹਿਣ ਤੋਂ ਉਹਨਾਂ ਦੇ ਜਜ਼ਬਾਤਾਂ ਨੂੰ ਕੋਈ ਠੇਸ ਲੱਗੀ ਹੈ ਤੇ ਅਸੀਂ ਉਸ ਦੀ ਮਾਫੀ ਚਾਹੁੰਦੇ।
ਜੀ।
ਪਰ ਅਲਟੀਮੇਟਲੀ ਅਸੀਂ ਸਮਝਦੇ ਹਾਂ ਕਿ ਬ੍ਰਾਹਮਣਿਜ਼ਮ ਇਹ ਥਾਟ ਵੱਡਾ ਦੁਸ਼ਮਣ ਹੈ ਜਿਸ ਨੇ Nepal ਨੂੰ ਵੀ ਇੱਕ ਬਿਲਕੁਲ ਸਿੱਕਮ ਬਣਾਉਣ ਦੇ ਲਈ ਆਪਣੇ ਸਾਰੇ ਅਟੈਂਪਟ ਕੀਤੇ ਤੇ ਜਦੋਂ ਉਹਦੇ 'ਚ ਕਾਮਯਾਬ ਨਹੀਂ ਹੋਏ, ਕਿਵੇਂ ਮੇਧਾਵੀਆਂ ਨੂੰ ਖੜਾ ਕਰ ਦਿੱਤਾ ਹੈ, ਕਿਵੇਂ ਉੱਥੇ ਦੇ ਹਾਲਾਤ ਬਣਾ ਦਿੱਤੇ ਨੇ।
ਜੀ।
ਔਰ ਅਸੀਂ ਤਾਂ ਇਹਨਾਂ ਦੇ ਸਿੱਧੇ ਡੰਗੇ ਹੋਏ ਹਾਂ, ਇਸ ਲਈ ਅਸੀਂ ਇਸ ਡਾਕਟਰੀਨ ਨੂੰ, ਬ੍ਰਾਹਮਣਵਾਦ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ, ਪਰ ਕਾਮਨ ਜਿਹੜੇ ਫੇਥਫੁਲ ਨੇ ਉਹਨਾਂ ਦੇ ਨਾਲ ਕੋਈ ਸਾਡਾ ਤਕਰਾਰ ਨਹੀਂ ਹੈ ਔਰ ਅਸੀਂ ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹਾਂ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਸ਼ਲੋਕ ਵਾਰਾਂ ਤੇ ਵਧੀਕ ਜਿਹੜੇ ਗੁਰੂ ਨਾਨਕ ਸਾਹਿਬ ਦੇ ਰਚਿਤ ਨੇ ਤਿੰਨ ਸ਼ਲੋਕ ਚੁਣੇ ਨੇ ਵਿਚਾਰ ਚਰਚਾ ਦੇ ਲਈ।
ਜੀ।
ਪਹਿਲਾ, ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤਿੜਨ ਕਲ, ਤਾਹੂ ਖਰੇ ਸੁਜਾਨ ਵੰਝਾਂ ਇਨੀ ਕਪਰੀ।
ਜੀ।
ਕਿ ਭਾਈ ਜੇ ਤੂੰ ਪਾਣੀਆਂ ਨੂੰ ਤਰਨ ਦਾ ਸ਼ੌਕ ਰੱਖਦੇ ਤੇ ਫੇਰ ਉਹਨਾਂ ਤੋਂ ਪੁੱਛ ਤਰਨ ਦੀ ਕਲਾ ਜਿਹੜੇ ਤਰਨਾ ਜਾਣਦੇ ਨੇ, ਔਰ ਅਸਲੀ ਤਾਰੂ ਉਹੀ ਨੇ ਜਿਹੜੇ ਸੁਰੱਖਿਅਤ ਤੁਹਾਨੂੰ ਦੂਜੇ ਕੰਢੇ ਤੇ ਲੈ ਜਾਣ। ਸੋ ਇਹ ਅਧਿਆਤਮ ਦੀ ਦੁਨੀਆ ਦੀ ਗੱਲ ਹੈ ਕਿ ਰੱਬ ਦੇ ਨਾਲ ਜੁੜੇ ਹੋਏ ਗੁਰਮੁਖ, ਫਕੀਰ, ਸੰਤ ਤੁਹਾਨੂੰ ਰੱਬ ਦਾ ਰਸਤਾ ਦੱਸਦੇ ਨੇ, ਕਿਉਂਕਿ ਉਹਨਾਂ ਨੇ ਉਸ ਸਮੁੰਦਰ ਨੂੰ, ਜਿਹੜਾ ਸਮੁੰਦਰ ਮੋਹ ਮਾਇਆ ਦਾ ਹੈ, ਜਿਹੜਾ ਸਮੁੰਦਰ ਜਿਹੜਾ ਤੁਹਾਨੂੰ ਦੁਨੀਆ ਦੇ ਨਾਲ, ਮਾਇਆ ਦੇ ਨਾਲ ਜਿਹੜਾ ਉਹਦੇ 'ਚ ਫਸਾਂਦਾ ਹੈ, ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖਾ ਤੈ ਡੂਬੀਅਲੇ।
ਡੁੱਬੇ ਨੇ।
ਔਰ ਦੂਸਰਾ ਸ਼ਲੋਕ, ਝੜ ਝੱਖੜ ਓਹਾੜ ਲਹਿਰੀ ਵਹਿਣ ਲਖੇਸਰੀ, ਸਤਿਗੁਰ ਸਿਉ ਆਲਾਏ ਨਾਨਕ ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹੀ ਭਾਉ। ਕਿ ਚਾਰ ਚਫੇਰੇ ਵਿਕਾਰਾਂ ਦਾ ਝੱਖੜ ਔਰ ਝੜੀਆਂ ਲੱਗੀਆਂ ਹੋਈਆਂ ਨੇ, ਚਾਰ ਚਫੇਰੇ ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਸਾਰਾ ਨਗਰ, ਪਿੰਡ, ਸਰੀਰ ਜਿਹੜਾ ਕਾਮ ਔਰ ਕ੍ਰੋਧ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ।
ਜੀ।
ਔਰ ਇਸ ਨੂੰ ਗੁਰੂ ਸਾਹਿਬ ਯਾਦ ਕਰਵਾਉਂਦੇ ਨੇ, ਝੜ ਝੱਖੜ ਓਹਾੜ। ਝੜ ਕਹਿੰਦੇ ਨੇ ਝੜੀਆਂ ਨੂੰ, ਝੱਖੜ ਤੂਫਾਨ, ਓਹਾੜ ਹੜ੍ਹ।
ਕਿ ਇਹ ਹੜ੍ਹ ਆਏ ਹੋਏ ਨੇ, ਕਹਦੇ ਲਹਿਰੀ ਵਹਿਣ ਲਖੇਸਰੀ, ਵਿਕਾਰਾਂ ਦੀਆਂ ਲੱਖਾਂ ਲਹਿਰਾਂ ਚੱਲੀਆਂ ਹੋਈਆਂ ਨੇ। ਸਤਿਗੁਰ ਸਿਉ ਅਲਾਏ, ਕਿ ਭਾਈ ਅਲਾਏ ਹੁੰਦਾ ਹੈ ਪੁਕਾਰ ਕਰਨਾ, ਸਤਿਗੁਰੂ ਦੇ ਚਰਨਾਂ ਦੇ ਵਿੱਚ ਪੁਕਾਰ ਕਰ, ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਜ਼ੋਈ ਕਰ।
ਜੀ।
ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹੇ ਭਾਉ। ਤੇ ਜੇ ਗੁਰੂ ਅੱਗੇ ਅਰਜ਼ ਹੋਏਗੀ ਤੇ ਫਿਰ ਇਹ ਬੇੜੀ ਦੇ ਡੁੱਬਣ ਦਾ ਕੋਈ ਡਰ ਨਹੀਂ ਹੋਏਗਾ। ਭਾਵ ਮਨ ਜਿਹੜਾ ਹੈ ਵਿਕਾਰਾਂ ਤੋਂ ਰਹਿਤ ਹੋ ਕੇ ਨਿਰੰਕਾਰ ਦੇ ਜਿਹੜਾ ਚਰਨਾਂ ਦੇ ਨਾਲ ਜੁੜੇਗਾ। ਔਰ ਅਖੀਰਲਾ ਸ਼ਲੋਕ ਹੈ, ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿੱਤ ਨ ਰਹਿਓ ਕੋਈ, ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ। ਗੁਰੂ ਨਾਨਕ ਸਾਹਿਬ ਪੁੱਛਦੇ ਨੇ ਸਵਾਲ ਕਿ ਭਾਈ ਇਹ ਕਿਹੋ ਜਿਹੀ ਦੁਨੀਆ ਜਿੱਥੇ ਕੋਈ ਅੱਜ ਸੱਚਾ ਸੰਤ ਔਰ ਰੱਬ ਦਾ ਦੋਸਤ ਨਹੀਂ ਰਹਿੰਦਾ, ਕੋਈ ਸਾਡੇ ਜੀਵਨ 'ਚ ਨਹੀਂ ਆਉਂਦਾ, ਕਿਉਂ ਨਹੀਂ ਮਿਲਦਾ ਸਾਨੂੰ ਸੱਚਾ ਇਨਸਾਨ ਗੁਰਮੁਖ? ਭਾਈ ਬੰਦੀ, ਕਿਉਂਕਿ ਅਸੀਂ ਮੋਹ ਦੇ ਵਿੱਚ, ਭਾਈ ਬੰਦੀਆਂ ਦੇ ਵਿੱਚ, ਮੋਹ ਦੇ ਜਾਲ 'ਚ ਫਸੇ ਹੋਏ ਹਾਂ।
ਜੀ।
ਹੇਤ ਚੁਕਾਇਆ, ਰੱਬ ਦੇ ਨਾਲ ਪ੍ਰੀਤ ਅਸੀਂ ਤੋੜੀ ਹੋਈ ਹੈ। ਦੁਨੀਆ ਕਾਰਨ ਦੀਨ ਗਵਾਇਆ, ਅਸੀਂ ਦੁਨੀਆ ਦੇ ਵਿੱਚ ਉਲਝ ਕੇ, ਦੁਨੀਆ ਦੇ ਵਿੱਚ ਗਲਤਾਨ ਹੋ ਕੇ ਦੀਨ, ਇਸ ਰੱਬ ਦੀ ਜਿਹੜੀ ਗੱਲ ਹੈ, ਇਸ ਤੋਂ ਦੂਰ ਹੈ, ਜਿਹਨੂੰ ਕਬੀਰ ਸਾਹਿਬ ਨੇ ਯਾਦ ਕਰਵਾਇਆ ਸੀ, ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਕਿ ਦੁਨੀਆ ਦੀ ਖਾਤਰ ਦੀਨ ਰੱਬ ਦਾ ਜਿਹੜਾ ਉਹ ਰਸਤਾ ਉਹ ਗਵਾ ਲਿਆ ਔਰ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ।
ਜੀ।
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਨਰਸਨ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।